ਉਹਨਾਂ ਫੈਸਲਿਆਂ ਮੁਤਾਬਕ ਜਿਹੜਾ ਵਾ ਅੱਜ ਮੰਗ ਪੱਤਰ ਦੇਣ ਆਏ ਆ ਤੇ ਉਹ ਮੰਗ ਪੱਤਰ ਦੇ ਕੇ ਹਟੇ ਆ ਜੀ।
ਕੀ ਆਸ਼ਵਾਸਨ ਦਵਾਇਆ ਗਿਆ ਜੀ?
ਠੀਕ ਹੈ, ਆਪ ਤੇ ਭਾਈ ਅਮ੍ਰਿਤਪਾਲ ਸਿੰਘ ਜੀ ਤੇ ਉਹ ਤੇ ਆਪਾਂ ਨੂੰ ਪਤਾ ਵੀ ਜੇਲ੍ਹ ਦੇ ਵਿੱਚ ਹੈ, ਲੋਕਾਂ ਨੇ ਜਿਤਾਇਆ ਉਹਨਾਂ ਨੂੰ, ਵੋਟਾਂ ਪਾਈਆਂ, ਪਰ ਸਰਕਾਰ ਜਿਹੜੀ ਆ ਘੱਟ ਗਿਣਤੀ ਤੇ ਹਮਲੇ ਕਰਕੇ ਸਰਕਾਰਾਂ ਅੱਜ ਨਹੀਂ ਚਾਹੁੰਦੀਆਂ ਵੀ ਬਾਹਰ ਆਉਣ, ਇਸ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਵਾ। ਤੇ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਵਾ, ਉਹਨਾਂ ਦੇ ਪਿਤਾ ਜੀ ਨੂੰ ਸਰਦਾਰ ਤਰਸੇਮ ਸਿੰਘ ਜੀ ਨੂੰ ਜਿਹੜਾ ਮੰਗ ਪੱਤਰ ਦਿੱਤਾ ਤੇ ਉਹਨਾਂ ਨੇ ਗਾੜੀਓਂ ਵਿਸ਼ਵਾਸ ਦਵਾਇਆ ਵੀ ਅਸੀਂ ਇਹ ਮੰਗ ਪੱਤਰ ਜਿਹੜਾ ਵਾ ਇਹਨੂੰ ਇਹ ਆ ਵੀ ਹਾਲ ਸਰਕਾਰਾਂ ਦਾ ਵੇਖ ਲਓ ਤੁਸੀਂ ਕੀ ਆ। ਸਰਕਾਰਾਂ ਜਿਹੜੀਆਂ ਵਾ ਲੋਕ ਲੋਕਾਂ ਨੇ ਚੁਣੀਆਂ ਹੋਈਆਂ ਸਰਕਾਰਾਂ ਵਾ। ਅੱਜ ਲੋਕਤੰਤਰ ਆ, ਵੋਟ ਦਾ ਰਾਜ ਆ, ਵੋਟਾਂ ਨੇ ਜਿਹੜਾ ਵਾ ਚੁਣ ਕੇ ਤੇ ਬੰਦਾ ਜਿਹੜਾ ਵਾ mp ਬਣਾਇਆ ਵਾ। ਤੇ ਅੱਜ ਸਰਕਾਰਾਂ ਜਿਹੜੀਆਂ ਵਾ ਲੋਕਾਂ ਦੀ ਬਾਤ ਨਹੀਂ ਸੁਣ ਰਹੀਆਂ। ਵੱਡੇ ਵੱਡੇ ਬਾਰਡਰ ਜਿਹੜੇ ਬਣਾ ਕੇ shambhu ਜਿਹੜਾ ਵਾ ਮੋਰਚਾ ਉੱਥੇ ਜਿਹੜਾ ਵਾ ਕੰਧਾਂ ਕਰਤੀਆਂ, ਕਿੱਲ ਗੱਡਤੇ ਤੇ ਸਿੱਧੀਆਂ ਗੋਲੀਆਂ ਚਲਾ ਕੇ ਤੇ ਸ਼ੁਭ ਕਰਨ ਨੂੰ ਸ਼ਹੀਦ ਕਰਤਾ। ਹੁਣ ਵੋਟਾਂ ਤੇ ਇਹਨਾਂ ਲੋਕਾਂ ਦੀਆਂ ਲਈਆਂ ਨਾ, ਇਹ ਆ ਮੋਦੀ ਸਰਕਾਰ ਜਿਹੜਾ ਰਾਜ ਕਰ ਰਹੀ ਆ। ਪਰ ਲੋਕਾਂ ਦੇ ਫਤਵੇ ਨੇ ਜਿਹੜਾ ਵਾ ਮੋਦੀ ਦੀ ਸਰਕਾਰ ਨੂੰ ਐਰਕੀ ਦੱਸ ਦਿੱਤਾ ਵਾ। ਐਰਕੀ ਮੋਦੀ ਦੀ ਸਰਕਾਰ ਜਿਹੜੀ ਚਾਰ ਸੌ ਤੋਂ ਪਾਰ ਦੀਆਂ ਗੱਲਾਂ ਕਰਦੀ, ਐਰਕੀ ਦੋ ਸੌ ਸੀਟ ਲੈਣੀ ਵੀ ਉਹਨੂੰ ਔਖੀ ਹੋ ਗਈ ਸੀ। ਤੇ ਉਹਦੇ ਬੜੇ ਬੜੇ ਜਿਹੜੇ mp ਆ ਜਿਹੜੇ ਆ ਉਹ ਹਰੇ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮੋਦੀ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਛੇਤੀ ਤੋਂ ਛੇਤੀ ਜਿਹੜੀਆਂ ਮੰਗਾਂ ਲੈ ਕੇ ਕਿਸਾਨ, ਮਜ਼ਦੂਰ ਸਾਰੇ ਵਰਗਾਂ ਦੀਆਂ ਬੈਠੇ ਨੇ, ਉਹਨਾਂ ਨੂੰ ਹੱਲ ਕੀਤਾ ਜਾਵੇ। ਛੇਤੀ ਤੋਂ ਛੇਤੀ ਹੱਲ ਕਰੋ, ਨਹੀਂ ਤੇ ਆਉਣ ਵਾਲੇ ਦਿਨਾਂ 'ਚ ਕਿਸਾਨਾਂ ਮਜ਼ਦੂਰਾਂ ਦਾ ਰੋਹ ਹੋਰ ਵਧੂਗਾ, ਹੋਰ ਵੱਡੇ ਇਕੱਠ ਹੋਣਗੇ ਤੇ ਮੋਰਚੇ ਲਗਾਤਾਰ ਉੱਥੇ ਜਿਹੜਾ ਵਾ ਰਹਿਣਗੇ, ਓਨਾ ਚਿਰ ਚੱਲਦੇ ਰਹਿਣਗੇ ਜਿੰਨਾ ਚਿਰ ਮਸਲੇ ਹੱਲ ਨਹੀਂ ਹੁੰਦੇ। ਜਿਹੜਾ ਮੋਦੀ ਉੱਥੇ ਰਾਜ ਰਹੀ ਆ, ਜੋ ਕੁਝ ਜੋ ਮੋਦੀ ਕਰ ਰਿਹਾ ਵਾ ਵੀ ਗੁੰਡੇ ਪਾਲ ਕੇ ਤੇ ਗਲ ਪਵਾ ਰਿਹਾ, ਵੀ ਧਰਨਾਕਾਰੀਆਂ ਨੇ ਰਾਹ ਰੋਕਿਆ ਵਾ, ਇਹ ਮੋਰਚੇ ਲਾ ਕੇ ਸੜਕਾਂ ਦੇ ਵਿੱਚ ਬੈਠੇ ਆ। ਅੱਜ ਵੀ ਜਾ ਕੇ ਵੇਖ ਲਓ ਵੀ ਕਿਸੇ ਵੀ ਕਿਸਾਨ ਨੇ ਰਾਹ ਨਹੀਂ ਗਾ ਰੋਕਿਆ, ਦੋਵਾਂ ਬੰਨਿਆਂ ਤੋਂ ਰਾਹ ਚੱਲ ਰਿਹਾ। ਮੋਦੀ ਦੀ ਸਰਕਾਰ ਨੇ, ਖੱਟਰ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ ਜਿਹੜੀਆਂ ਕੰਧਾਂ ਕਰਕੇ ਤੇ ਉਹ ਰਾਹ ਰੋਕੇ ਹੋਏ ਆ। ਅਸੀਂ ਲੋਕਾਂ ਨੂੰ ਵੀ ਕਹਿੰਦੇ ਆ, ਸਾ ਇੱਥੋਂ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਕਿਸਾਨਾਂ ਮਜ਼ਦੂਰਾਂ ਦਾ ਅੱਜ ਸਾਥ ਦੇਣ ਦੀ ਲੋੜ ਆ। ਕਿਸਾਨੀ ਤੋਂ ਨਿਰਭਰ ਆ ਸਾਰਾ ਕੁਝ। ਅੱਸੀ ਪਰਸੈਂਟ ਰੁਜ਼ਗਾਰ ਜਿਹੜਾ ਵਾ ਕਿਸਾਨੀ ਤੋਂ ਚੱਲਦਾ ਵਾ, ਸੱਠ ਪਰਸੈਂਟ ਜਿਹੜਾ ਵਾ ਕੇਂਦਰੀ ਪੂਲ ਦੇ ਵਿੱਚ ਸੱਠ ਬੋਰੀਆਂ ਅਨਾਜ ਦੀਆਂ ਪਾ ਰਿਹਾ ਕਿਸਾਨ। ਤੇ ਅੱਜ ਅੱਜ ਜੇ ਅਨਾਜ ਨਾ ਆਇਆ, ਕਿਸਾਨ ਮਾਰਿਆ ਗਿਆ, ਜੇ ਕਾਰਪੋਰੇਟਾਂ ਦੇ ਘਰਾਂ 'ਚ ਚਲੇ ਗਿਆ ਤੇ ਜਿਹੜਾ ਵਾ ਜਿੱਥੇ ਲੋਕ ਅੱਗੇ ਭੁੱਖਮਰੀ ਦਾ ਸ਼ਿਕਾਰ ਆ ਤੇ ਜਿਹੜਾ ਵਾ ਇੱਕ ਦੋ ਪਰਸੈਂਟ ਰੋਟੀ ਦੇ ਲਾਇਕ ਰਹਿ ਜਾਣਗੇ ਰੋਟੀ ਖਾਣ ਦੇ, ਬਾਕੀ ਸਾਰੇ ਭੁੱਖਮਾਰੀ ਵਾਲੇ ਬੰਨੇ ਨੂੰ ਤੁਰ ਪੈਣਗੇ। ਇਹ ਬੰਨੇ ਨੂੰ ਗੱਲ ਜਾ ਰਹੀ ਆ।
ਕਿਸਾਨ ਜਥੇਬੰਦੀਆਂ ਵੱਲੋਂ ਭਾਈ ਅਮ੍ਰਿਤਪਾਲ ਸਿੰਘ ਦੇ ਪਿੰਡ ਜੱਲੂਪੁਰ ਖੇੜੇ ਉਹਨਾਂ ਦੇ ਘਰ ਦੇ ਬਾਹਰ ਵੱਡਾ ਇਕੱਠ ਹੋਇਆ, ਜਿੱਥੇ ਕਿ ਇੱਕ ਧਰਨਾ ਲਗਾਇਆ ਗਿਆ।
ਹਾਲਾਂਕਿ ਇਸ ਧਰਨੇ ਦੀ ਕਾਲ ਪਹਿਲਾਂ ਤੋਂ ਹੀ ਦਿੱਤੀ ਗਈ ਹੈ, ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਦੇ ਉਹਨਾਂ ਸਾਰੇ ਐਮ ਐਲ ਏ, ਜੋ ਮਾਫ ਕਰਨਾ, ਉਹਨਾਂ ਸਾਰੇ ਐਮ ਪੀਜ਼ ਦੇ ਘਰ ਦੇ ਬਾਹਰ ਇੱਕ ਧਰਨਾ ਦਿੱਤਾ ਜਾਵੇਗਾ ਜੋ ਬੀਜੇਪੀ ਦੇ ਨਾਲ ਸੰਬੰਧਿਤ ਨਹੀਂ ਹਨ। ਅਤੇ ਦੱਸ ਦਈਏ ਕਿ ਹੁਣ ਇਸ ਧਰਨੇ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਅਤੇ ਮਾਤਾ ਨੇ ਵੀ ਸ਼ਮੂਲੀਅਤ ਕੀਤੀ ਹੈ ਤੇ ਕਿਸਾਨ ਜਥੇਬੰਦੀਆਂ ਦੀ ਮੰਗਾਂ ਦੇ ਨਾਲ ਸਹਿਮਤੀ ਪ੍ਰਗਟਾਈ ਹੈ। ਉਹਨਾਂ ਦਾ ਕਹਿਣਾ ਕਿ ਉਹ ਆਪ ਕਿਸਾਨ ਪਰਿਵਾਰ ਤੋਂ ਹਨ ਅਤੇ ਕਿਸਾਨਾਂ ਦੀਆਂ ਮੰਗਾਂ ਦੇ ਨਾਲ ਉਹ ਸਹਿਮਤ ਹਨ। ਤਾਂ ਇਸ ਮੌਕੇ ਕਿਸਾਨਾਂ ਵੱਲੋਂ ਇੱਕ ਮੰਗ ਪੱਤਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਨੂੰ ਦਿੱਤਾ, ਜਿਸ ਦੇ ਬਾਰੇ ਉਹਨਾਂ ਨੇ ਭਰੋਸਾ ਦਿੱਤਾ ਕਿ ਉਹ ਇਹ ਮੰਗ ਪੱਤਰ ਪਹਿਲਾਂ ਤਾਂ ਜੇਕਰ ਡਿਪਟੀ ਕਮਿਸ਼ਨਰ ਵੱਲੋਂ ਲਿਆ ਜਾਂਦਾ ਤਾਂ ਉਹਨਾਂ ਨੂੰ ਦੇਣਗੇ, ਨਹੀਂ ਫਿਰ ਇਹ ਮੰਗ ਪੱਤਰ ਭਾਈ ਅੰਮ੍ਰਿਤਪਾਲ ਸਿੰਘ ਤੱਕ ਵੀ ਪਹੁੰਚਦਾ ਕੀਤਾ ਜਾਵੇਗਾ ਤੇ ਲੋਕ ਸਭਾ ਦੇ ਵਿੱਚ ਵੀ ਇਸ ਮੰਗਾਂ ਨੂੰ ਪਹੁੰਚਾਇਆ ਜਾਵੇਗਾ। ਦੱਸ ਦਈਏ ਕਿ ਇਸ ਮੌਕੇ ਜੋ ਲੋਕ ਧਰਨਾ ਲਗਾਉਣ ਦੇ ਲਈ ਪਹੁੰਚੇ ਸਨ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਹਨ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਹਲਕੇ ਦੇ mp ਹਨ ਅਤੇ ਉਹਨਾਂ ਨੂੰ ਕੰਮ ਕਰਨ ਦੇ ਲਈ ਸਰਕਾਰ ਵੱਲੋਂ ਉਹਨਾਂ ਦੀ ਰਿਹਾਈ ਕਰ ਦੇਣੀ ਚਾਹੀਦੀ ਹੈ। ਅਤੇ ਉਹਨਾਂ ਦਾ ਕਹਿਣਾ ਸੀ ਕਿ ਉਹ ਸਿਰਫ ਇੱਕ ਆਪਣੀ ਜਥੇਬੰਦੀ ਦੀ ਕਾਲ ਦੇ ਪ੍ਰੋਟੋਕੋਲ ਦੇ ਹਿਸਾਬ ਦੇ ਨਾਲ ਹੀ ਇੱਥੇ ਧਰਨਾ ਲਗਾਉਣ ਦੇ ਲਈ ਆਏ ਹਨ, ਜਦ ਕਿ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਉਹਨਾਂ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹੈ, ਉਹਨਾਂ ਦੀਆਂ ਮੰਗਾਂ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ, ਕਿਉਂਕਿ ਲਗਾਤਾਰ ਭਾਈ ਅੰਮ੍ਰਿਤਪਾਲ ਸਿੰਘ ਦੀ ਇਸ ਗੱਲ ਨੂੰ ਲੈ ਕੇ ਰਿਹਾਈ ਦੀ ਮੰਗ ਉੱਠ ਰਹੀ ਹੈ ਕਿ ਉਹਨਾਂ ਨੂੰ ਆਪਣੇ ਹਲਕੇ ਦੇ ਲਈ ਕੰਮ ਕਰ ਦੇਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੇ ਹਲਕੇ ਦੇ ਚਾਰ ਲੱਖ ਤੋਂ ਵਧੇਰੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਨੇ ਤੇ ਉੱਥੇ ਹੀ ਨੌਜਵਾਨੀ ਨੂੰ ਵੀ ਵੱਡੀਆਂ ਉਮੀਦਾਂ ਭਾਈ ਅੰਮ੍ਰਿਤਪਾਲ ਸਿੰਘ ਤੋਂ ਹਨ, ਮਾਪਿਆਂ ਨੂੰ ਵੱਡੀਆਂ ਉਮੀਦਾਂ ਭਾਈ ਅੰਮ੍ਰਿਤਪਾਲ ਸਿੰਘ ਤੋਂ ਹਨ। ਤਾਂ ਇੱਕ ਵਾਰ ਸਰਕਾਰ ਨੂੰ ਵੀ ਜ਼ਰੂਰ ਦੇਖਣਾ ਚਾਹੀਦਾ ਹੈ, ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਦੇ ਹਲਕੇ ਦੇ ਕੰਮਾਂ ਨੂੰ ਕਰਨ ਦੇਣਾ ਚਾਹੀਦਾ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਯੈਸ ਜਾਂ ਨੋ ਦੇ ਵਿੱਚ ਜ਼ਰੂਰ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸਣਾ। ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਕਿਸਾਨ ਜਥੇਬੰਦੀਆਂ ਵੱਲੋਂ ਲਗਾਏ ਗਏ ਇਸ ਧਰਨੇ ਵੱਲ, ਜਿੱਥੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਵੀ ਉਹਨਾਂ ਦੇ ਨਾਲ ਧਰਨੇ ਦੇ ਵਿੱਚ ਬੈਠੇ।
ਉਹਨਾਂ ਫੈਸਲਿਆਂ ਮੁਤਾਬਕ ਜਿਹੜਾ ਵਾ ਅੱਜ ਮੰਗ ਪੱਤਰ ਦੇਣ ਆਏ ਆ ਤੇ ਉਹ ਮੰਗ ਪੱਤਰ ਦੇ ਕੇ ਹਟੇ ਆ ਜੀ।
ਕੀ ਆਸ਼ਵਾਸਨ ਦਵਾਇਆ ਗਿਆ ਜੀ?
ਠੀਕ ਹੈ, ਆਪ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਉਹ ਤੇ ਆਪਾਂ ਨੂੰ ਪਤਾ ਵੀ ਜੇਲ੍ਹ ਦੇ ਵਿੱਚ ਹੈ, ਲੋਕਾਂ ਨੇ ਜਿਤਾਇਆ ਉਹਨਾਂ ਨੂੰ, ਵੋਟਾਂ ਪਾਈਆਂ, ਪਰ ਸਰਕਾਰ ਜਿਹੜੀ ਆ ਘੱਟ ਗਿਣਤੀ ਤੇ ਹਮਲੇ ਕਰਕੇ ਸਰਕਾਰਾਂ ਅੱਜ ਨਹੀਂ ਚਾਹੁੰਦੀਆਂ ਵੀ ਬਾਹਰ ਆਉਣ, ਇਸ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਵਾ। ਤੇ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਵਾ, ਉਹਨਾਂ ਦੇ ਪਿਤਾ ਜੀ ਨੂੰ ਸਰਦਾਰ ਤਰਸੇਮ ਸਿੰਘ ਜੀ ਨੂੰ ਜਿਹੜਾ ਮੰਗ ਪੱਤਰ ਦਿੱਤਾ ਤੇ ਉਹਨਾਂ ਨੇ ਗਾੜੀਆਂ ਵਿਸ਼ਵਾਸ ਦਵਾਇਆ ਵੀ ਅਸੀਂ ਇਹ ਮੰਗ ਪੱਤਰ ਜਿਹੜਾ ਵਾ ਇਹਨੂੰ ਇਹ ਆ ਵੀ ਹਾਲ ਸਰਕਾਰਾਂ ਦਾ ਵੇਖ ਲਓ ਤੁਸੀਂ ਕੀ ਆ। ਸਰਕਾਰਾਂ ਜਿਹੜੀਆਂ ਵਾ ਲੋਕ ਲੋਕਾਂ ਨੇ ਚੁਣੀਆਂ ਹੋਈਆਂ ਸਰਕਾਰਾਂ ਵਾ, ਅੱਜ ਲੋਕਤੰਤਰ ਆ, ਵੋਟ ਦਾ ਰਾਜ ਆ, ਵੋਟਾਂ ਨੇ ਜਿਹੜਾ ਵਾ ਚੁਣ ਕੇ ਤੇ ਬੰਦਾ ਜਿਹੜਾ ਵਾ mp ਬਣਾਇਆ ਵਾ, ਤੇ ਅੱਜ ਸਰਕਾਰਾਂ ਜਿਹੜੀਆਂ ਵਾ ਲੋਕਾਂ ਦੀ ਬਾਤ ਨਹੀਂ ਸੁਣ ਰਹੀਆਂ। ਵੱਡੇ ਵੱਡੇ ਬਾਰਡਰ ਜਿਹੜੇ ਬਣਾ ਕੇ shambhu ਜਿਹੜਾ ਵਾ ਮੋਰਚਾ, ਉੱਥੇ ਜਿਹੜਾ ਵਾ ਕੰਧਾਂ ਕਰਤੀਆਂ, ਕਿੱਲ ਗੱਡਤੇ ਤੇ ਸਿੱਧੀਆਂ ਗੋਲੀਆਂ ਚਲਾ ਕੇ ਤੇ ਸ਼ੁਭ ਕਰਨ ਨੂੰ ਸ਼ਹੀਦ ਕਰਤਾ। ਹੁਣ ਵੋਟਾਂ ਤੇ ਇਹਨਾਂ ਲੋਕਾਂ ਦੀਆਂ ਲਈਆਂ ਨਾ, ਇਹ ਆ ਮੋਦੀ ਸਰਕਾਰ ਜਿਹੜਾ ਰਾਜ ਕਰ ਰਹੀ ਆ। ਪਰ ਲੋਕਾਂ ਦੇ ਫਤਵੇ ਨੇ ਜਿਹੜਾ ਵਾ ਮੋਦੀ ਦੀ ਸਰਕਾਰ ਨੂੰ ਕੀ ਦੱਸ ਦਿੱਤਾ ਵਾ ਐ ਕਿ ਮੋਦੀ ਦੀ ਸਰਕਾਰ ਜਿਹੜੀ ਚਾਰ ਸੌ ਤੋਂ ਪਾਰ ਦੀਆਂ ਗੱਲਾਂ ਕਰਦੀ ਯਾਰ ਕਿ ਦੋ ਸੌ ਸੀਟ ਲੈਣੀ ਵੀ ਉਹਨੂੰ ਔਖੀ ਹੋ ਗਈ ਸੀ, ਤੇ ਉਹਦੇ ਬੜੇ ਬੜੇ ਜਿਹੜੇ mp ਆ ਜਿਹੜੇ ਆ ਉਹ ਹਰੇ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮੋਦੀ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਛੇਤੀ ਤੋਂ ਛੇਤੀ ਜਿਹੜੀਆਂ ਮੰਗਾਂ ਲੈ ਕੇ ਕਿਸਾਨ, ਮਜ਼ਦੂਰ ਸਾਰੇ ਵਰਗਾਂ ਦੀਆਂ ਬੈਠੇ ਨੇ, ਉਹਨਾਂ ਨੂੰ ਹੱਲ ਕੀਤਾ ਜਾਵੇ। ਛੇਤੀ ਤੋਂ ਛੇਤੀ ਹੱਲ ਕਰੋ, ਨਹੀਂ ਤੇ ਆਉਣ ਵਾਲੇ ਦਿਨਾਂ 'ਚ ਕਿਸਾਨਾਂ ਮਜ਼ਦੂਰਾਂ ਦਾ ਰੋਹ ਹੋਰ ਵਧੂਗਾ, ਹੋਰ ਵੱਡੇ ਇਕੱਠ ਹੋਣਗੇ ਤੇ ਮੋਰਚੇ ਲਗਾਤਾਰ ਉੱਥੇ ਜਿਹੜਾ ਵਾ ਰਹਿਣਗੇ, ਓਨਾ ਚਿਰ ਚੱਲਦੇ ਰਹਿਣਗੇ ਜਿੰਨਾ ਚਿਰ ਮਸਲੇ ਹੱਲ ਨਹੀਂ ਹੁੰਦੇ। ਜਿਹੜਾ ਮੋਦੀ ਉੱਥੇ ਰਾਜ ਰਹੀ ਆ, ਜੋ ਕੁਝ ਜੋ ਮੋਦੀ ਕਰ ਰਿਹਾ ਵਾ ਵੀ ਗੁੰਡੇ ਪਾਲ ਕੇ ਤੇ ਗਲ ਪਵਾ ਰਿਹਾ, ਵੀ ਧਰਨਾਕਾਰੀਆਂ ਨੇ ਰਾਹ ਰੋਕਿਆ ਵਾ, ਇਹ ਮੋਰਚੇ ਲਾ ਕੇ ਸੜਕਾਂ ਦੇ ਵਿੱਚ ਬੈਠੇ ਆ। ਅੱਜ ਵੀ ਜਾ ਕੇ ਵੇਖ ਲਓ ਵੀ ਕਿਸੇ ਵੀ ਕਿਸਾਨ ਨੇ ਰਾਹ ਨਹੀਂ ਗਾ ਰੋਕਿਆ, ਦੋਵਾਂ ਬੰਨਿਆਂ ਤੋਂ ਰਾਹ ਚੱਲ ਰਿਹਾ। ਮੋਦੀ ਦੀ ਸਰਕਾਰ ਨੇ, ਖੱਟਰ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ ਜਿਹੜੀਆਂ ਕੰਧਾਂ ਕਰਕੇ ਤੇ ਉਹ ਰਾਹ ਰੋਕੇ ਹੋਏ ਆ। ਅਸੀਂ ਲੋਕਾਂ ਨੂੰ ਵੀ ਕਹਿੰਦੇ ਆ, ਸਾ ਇੱਥੋਂ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਕਿਸਾਨਾਂ ਮਜ਼ਦੂਰਾਂ ਦਾ ਅੱਜ ਸਾਥ ਦੇਣ ਦੀ ਲੋੜ ਆ। ਕਿਸਾਨੀ ਤੋਂ ਨਿਰਭਰ ਆ ਸਾਰਾ ਕੁਝ। ਅੱਸੀ ਪਰਸੈਂਟ ਰੁਜ਼ਗਾਰ ਜਿਹੜਾ ਵਾ ਕਿਸਾਨੀ ਤੋਂ ਚੱਲਦਾ ਵਾ, ਸੱਠ ਪਰਸੈਂਟ ਜਿਹੜਾ ਵਾ ਕੇਂਦਰੀ ਪੂਲ ਦੇ ਵਿੱਚ ਸੱਠ ਬੋਰੀਆਂ ਅਨਾਜ ਦੀਆਂ ਪਾ ਰਿਹਾ ਕਿਸਾਨ। ਤੇ ਅੱਜ ਅੱਜ ਜੇ ਅਨਾਜ ਨਾ ਆਇਆ, ਕਿਸਾਨ ਮਾਰਿਆ ਗਿਆ, ਜੇ ਕਾਰਪੋਰੇਟਾਂ ਦੇ ਘਰਾਂ 'ਚ ਚਲੇ ਗਿਆ, ਤੇ ਜਿਹੜਾ ਵਾ ਜਿੱਥੇ ਲੋਕ ਅੱਗੇ ਭੁੱਖਮਰੀ ਦਾ ਸ਼ਿਕਾਰ ਆ, ਤੇ ਜਿਹੜਾ ਵਾ ਇੱਕ ਦੋ ਪਰਸੈਂਟ ਰੋਟੀ ਦੇ ਲਾਇਕ ਰਹਿ ਜਾਣਗੇ ਰੋਟੀ ਖਾਣ ਦੇ, ਬਾਕੀ ਸਾਰੇ ਭੁੱਖਮਾਰੀ ਵਾਲੇ ਬੰਨੇ ਨੂੰ ਤੁਰ ਪੈਣਗੇ। ਇਹ ਬੰਨੇ ਨੂੰ ਗੱਲ ਜਾ ਰਹੀ ਆ।
ਮੈਂ ਇੱਕੋ ਗੱਲ ਕਹਿਣਾ ਵੀ ਜਿਹੜੀ ਭਾਊ ਦੀ ਕੱਲ ਆਪਾਂ ਟੌਰ ਉੱਥੇ ਵੇਖੀ ਹੈ, ਮਾਝੇ ਵਾਲਿਆਂ ਦੀ ਟੌਰ ਕਹਿਣ ਤੋਂ ਪਰੇ, ਇੰਨੀ ਤੇ ਪੀਐਮ ਦੀ ਸਿਕਿਉਰਿਟੀ ਵੀ ਨਹੀਂ। ਉਹਨੂੰ ਵੇਖਣ ਵਾਸਤੇ ਸੰਸਦ ਦੇ ਵਿੱਚ ਜਿਹੜੇ ਬੰਦੇ ਉਹ ਵੀ ਬੜੇ ਬਹੁਤ ਇੰਟਰਸਟ ਨਾਲ ਵੇਖ ਰਹੇ ਵੀ ਕਦੋਂ ਆਏਗਾ ਬਾਹਰ।
ਉਹ